सरकारी विभागों के ठेका कर्मचारी तीन दिन की हड़ताल पर। आज जिला होशियारपुर हलका दसूहा ने ब्लॉक तलवाड़ा में ठेका मुलाजिम संघर्ष मोर्चा पंजाब के बैनर तले सरकारी विभागों के ठेका कर्मचारियों द्वारा विभागों की निजीकरण की नीति को रद्द करने की और पक्के रोजगार की मांग को लेकर तीन दिन की हड़ताल के पहले दिन पावरकॉम और ट्रांसको कॉन्ट्रैक्चुअल वर्कर यूनियन पंजाब की ओर से मुकेरिया हाइडल प्रोजेक्ट तलवाड़ा में की गई एकत्रता में सर्कल प्रधान हरदेव सिंह ने संबोधन करते हुए कहा कि समूह सरकारी विभागों के ठेका मुलाजिमों को विभागों में शामिल करके पक्का करने का वादा करके सत्ता में आई आम आदमी पार्टी की सरकार ने अपने करीब चार साल के कार्यकाल में ठेका मुलाजिमों को पक्का करने के संबंध में अभी तक कोई भी नीति नहीं बनाई है और मुख्यमंत्री भगवंत सिंह मान की ओर से सरकारी विभागों के ठेका कर्मचारियों की कमाई की की जा रही अंधी लूट को बंद करने के ऐलान के बाद भी ठेका कर्मचारियों को ठेका प्रणाली की चक्की में पीसने के लिए मजबूर किया हुआ है और सरकारी विभागों के ठेका मुलाजिमों को सरकारी विभागों में पक्का नहीं किया जा रहा है, जिससे ये साफ होता है कि आम आदमी पार्टी की सरकार भी पिछली सरकारों की तरह ही आउटसोर्स्ड और इनलिस्टमेंट ठेका कर्मचारियों के।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰੀਆਂ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਾਰਿਆਂ ਦੀ ਸਰਕਾਰ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ। ਜ਼ਮੀਨਾਂ ਵੇਚਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੰਦੀਆਂ ਨੀਤੀਆਂ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮਾੜੀਆਂ ਨੀਤੀਆਂ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਦਾ ਸਿਸਟਮ ਰੱਦ ਕਰੋ, ਰੱਦ ਕਰੋ, ਬੰਦ ਕਰੋ।
ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕੱਚੇ ਕਾਮੇ ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਹਰਦੇਵ ਸਿੰਘ ਹੈ, Powercom Transco contractual worker union ਦਾ ਤਲਵਾੜਾ ਸਰਕਲ ਦੇ ਵਿੱਚ ਪ੍ਰਧਾਨ ਹੈ ਐਮਐਚਪੀ ਹਾਈਡਲ ਪ੍ਰੋਜੈਕਟ ਦੇ ਉੱਪਰ।
ਅੱਜ ਜਿਹੜਾ ਅੱਜ ਤੇ ਧਰਨਾ ਲਾਇਆ, ਕੀ ਮਸਲਾ ਹੈ?
ਇਹ ਅੱਜ ਦਾ ਜਿਹੜਾ ਧਰਨਾ ਅਸੀਂ ਕਾਲ ਦਿੱਤੀ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ, ਜਿਹੜੀ ਅੱਜ ਅਸੀਂ ਅ, ਹੜਤਾਲ ਦੀ ਤਿੰਨ ਦਿਨਾਂ ਦੀ ਕਾਲ ਦਿੱਤੀ ਹੈ, ਦੋ, ਤਿੰਨ, ਚਾਰ ਦਸੰਬਰ ਦੀ, ਕਿਉਂਕਿ ਸਰਕਾਰ ਜਿਹੜੀਆਂ ਸਾਡੀਆਂ ਮੁਲਾਜ਼ਮਾਂ ਜਾਂ ਕੱਚੇ ਮੁਲਾਜ਼ਮਾਂ ਦੀਆਂ ਮੰਗੀਆਂ, ਜਿਹੜੀਆਂ ਸਾਡੀਆਂ ਹੱਕੀ ਮੰਗਾਂ ਸੀਗੀਆਂ, ਉਹਨਾਂ ਨੂੰ ਪੂਰਾ ਕਰਨ ਤੋਂ ਜਿਹੜਾ ਆਪਣਾ ਪਾਸਾ ਵੱਟ ਰਹੀ ਹੈ। ਲਗਾਤਾਰ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਸਾਡੇ ਇਹਨਾਂ ਮਸਲਿਆਂ ਦਾ ਹੱਲ ਨਹੀਂ ਕੀਤਾ ਜਾ ਰਿਹਾ, ਕਿਉਂਕਿ ਇੱਕ ਪਾਸੇ ਸੇਮ ਪੋਸਟ ਦੇ ਉੱਪਰ ਜੇ ਪੱਕਾ ਮੁਲਾਜ਼ਮ ਲੱਖ ਰੁਪਇਆ ਲੈ ਰਿਹਾ, ਦੂਜੇ ਪਾਸੇ ਦਸ ਹਜ਼ਾਰ ਦੀ ਗੱਲ ਕੀਤੀ ਜਾ ਰਹੀ ਹੈ। ਜਿਹੜੀ ਸਰਕਾਰ ਇਹ ਆਈ ਸੀਗੀ, ਇਹ ਮੁਲਾਜ਼ਮਾਂ ਦੇ ਵੋਟ ਦੇ ਨਾਲ ਸੱਤਾ ਦੇ ਵਿੱਚ ਆਈ ਸੀਗੀ। ਇਹਨਾਂ ਨੇ ਇਹੀ ਮੁੱਦਾ ਰੱਖਿਆ ਸੀਗਾ ਵੀ ਅਸੀਂ ਜਿਹੜੇ ਤੁਹਾਡੇ ਆਉਂਦੇ ਸਾਰ ਹੀ ਪਹਿਲਾ ਜਿਹੜਾ ਮਸਲਾ ਜਿਹੜਾ ਕੱਚੇ ਮੁਲਾਜ਼ਮਾਂ ਦਾ ਹੱਲ ਕਰਾਂਗੇ, ਪਰ ਲਗਾਤਾਰ ਚਾਰ ਸਾਲ ਦਾ ਤਕਰੀਬਨ ਸਮਾਂ ਬੀਤਣ ਦੇ ਬਾਵਜੂਦ ਵੀ ਇਹ ਹਰ ਵਾਰੀ ਮੀਟਿੰਗਾਂ ਕਰਕੇ ਟਾਲ ਮਟੋਲ ਕਰਨ ਦੀ ਨੀਤੀ ਅਪਣਾ ਰਹੀ ਹੈ। ਕਦੀ ਸਬ ਕਮੇਟੀ ਦਾ ਲਾਰਾ ਲਾ ਦਿੱਤਾ ਜਾਂਦਾ, ਕਦੀ ਮੁਲਾਜ਼ਮਾਂ ਕੋਲ ਬਾਰ-ਬਾਰ ਡੇਟਾ ਮੰਗਿਆ ਜਾਂਦਾ ਆ, ਪਰ ਅਜੇ ਤੱਕ ਕੋਈ ਵੀ ਜਿਹੜਾ ਸਾਡੇ ਮਸਲੇ ਦਾ ਹੱਲ ਕਰਨ ਲਈ ਇਹ ਜਿਹੜੀ ਹੈ ਅਬ ਸਰਕਾਰ ਵੱਲੋਂ ਸਹਿਮਤੀ ਨਹੀਂ ਜਤਾਈ ਗਈ ਹੈ।
ਤੇ ਅਗਰ ਇਹ ਨਾਲ ਨੀਤੀ ਨਾ ਹੋਈਆਂ ਹੱਲ, ਫੇਰ ਕਿਹਦਾ ਹੱਲ?
ਜੇਕਰ ਸਾਡੀਆਂ ਜਿਹੜੀਆਂ ਹੁਣ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇ, ਜੇਕਰ ਸਰਕਾਰ ਹਜੇ ਵੀ ਇਹਨਾਂ ਤੋਂ ਟਾਲਾ ਵੱਟ ਰਹੀ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਨੂੰ ਤਿੱਖਾ ਕਰਨ ਦੀ ਮਜਬੂਰ ਹੋਣਾ ਪਵੇਗਾ, ਅਤੇ ਜਿਸ ਕਰਕੇ ਸਰਕਾਰ ਨੂੰ ਮਜਬੂਰਨ ਜਿਹੜਾ ਆ ਸਾਨੂੰ ਹੱਕੀ ਮੰਗਾਂ ਵਾਸਤੇ ਇਹਨੂੰ ਮਜਬੂਰ ਕਰਨਾ ਪਵੇਗਾ। ਤੇ ਲੋਕਾਂ ਨੂੰ ਵੀ ਅਸੀਂ ਪਰੇਸ਼ਾਨੀ ਜੋ ਹੋ ਰਹੀ ਆ ਉਹਦੇ ਵਾਸਤੇ ਮਾਫੀ ਚਾਹੁੰਦੇ ਆ, ਪਰ ਸਾਡੇ ਜਿਹੜੇ ਅੱਜ ਕੱਲ੍ਹ ਤੁਸੀਂ ਦੇਖਿਆ ਜਾ ਸਕਦਾ ਕਈ ਜਿਹੜੇ ਹਾਦਸੇ ਇਦਾਂ ਹੋ ਰਹੇ, ਸਾਡੇ ਕਈ ਮੁਲਾਜ਼ਮ ਸਾਥੀ ਜਿਹੜੇ ਆਪਣੀ ਜਾਨਾਂ ਵੀ ਗਵਾ ਚੁੱਕੇ ਆ। ਸਰਕਾਰ ਉਹਨਾਂ ਵਾਸਤੇ ਸੰਜੀਦਾ ਨਹੀਂ ਹੈ, ਜੋ ਹਰ ਵੇਲੇ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾ ਰਹੀ ਹੈ। ਉਹਦੇ ਵਿੱਚ ਵੀ ਤੁਸੀਂ ਦੇਖਿਆ ਜਾ ਸਕਦਾ ਵੀ ਲਗਾਤਾਰ ਕਰਪਸ਼ਨ ਕਿੰਨੀ ਵੱਧ ਗਈ ਹੈ ਸਰਕਾਰੀ ਮਹਿਕਮਿਆਂ ਦੇ ਵਿੱਚ ਵੀ। ਤੇ ਜਿਹੜੀ ਸਰਕਾਰ ਇਹ ਨੀਤੀ ਅਪਣਾ ਰਹੀ ਹੈ, ਇਹ ਸਿਰਫ ਆਪਣੇ ਘਰ ਵਾਸਤੇ ਸੰਜੀਦਾ ਨੇ, ਨਾ ਕਿ ਕੱਚੇ ਮੁਲਾਜ਼ਮਾਂ ਦੀ ਸੁਣਨ ਵਾਸਤੇ।
ਸਰ, ਕੀ ਨਾਮ ਆਪਣਾ ਤੇ ਕਿਉਂ ਧਰਨਾ ਲਾਇਆ ਤੁਸੀਂ?
ਅ, ਸਰ ਮੈਂ ਮਹੇਸ਼, ਅ, ਠੇਕਾ ਮੁਲਾਜ਼ਮ ਸੰਘਰਸ਼ ਅ, ਕਮੇਟੀ ਯੂਨੀਅਨ ਦਾ ਮੈਂ ਮੈਂਬਰ ਹਾਂ। ਮੁਕੇਰੀਆਂ ਹਾਈਡਲ ਪ੍ਰੋਜੈਕਟ 'ਚ ਕੰਮ ਕਰ ਰਿਹਾ। ਲਗਾਤਾਰ ਅਸੀਂ ਸਾਥੀ ਮੁਕੇਰੀਆਂ ਹਾਈਡਲ ਪ੍ਰੋਜੈਕਟ 'ਤੇ ਕੰਮ ਕਰ ਰਹੇ ਹਾਂ ਤੇ ਖਾਲੀ ਪਈ ਰੈਗੂਲਰ ਅਸਾਮੀਆਂ ਦੇ ਵਿਰੁੱਧ ਕੰਮ ਕਰਦੇ ਹਾਂ। ਜਦ ਸਾਨੂੰ ਭਰਤੀ ਕੀਤਾ ਗਿਆ ਤਦ ਸਰਕਾਰ ਨੂੰ ਲੋੜ ਸੀ, ਤਾਂ ਹੀ ਸਾਨੂੰ ਭਰਤੀ ਕੀਤਾ ਗਿਆ ਸੀਗਾ, ਤੇ ਸ਼ੁਰੂ ਤੋਂ ਹੀ ਸਾਡੇ ਨਾਲ ਸ਼ੋਸ਼ਣ ਹੁੰਦਾ ਆ ਰਿਹਾ ਹੈ। ਇਸ ਸ਼ੋਸ਼ਣ ਨੂੰ ਜਦ ਇਹ ਸਰਕਾਰ ਸੱਤਾ 'ਚ ਆਈ ਤਾਂ ਕਹਿ ਰਹੀ ਸੀ ਅਸੀਂ ਸ਼ੋਸ਼ਣ ਬੰਦ ਕਰ ਦੇਣਾ ਹੈ, ਤੇ ਕਦੇ ਵੀ ਸਰਕਾਰ ਕਹਿੰਦੀ ਸੀ ਧਰਨਿਆਂ ਦੀ ਲੋੜ ਨਹੀਂ ਪੈਣੀ ਤੇ ਸਭ ਤੋਂ ਪਹਿਲੇ ਹਰਾ ਪੈਨ ਹੀ ਚੱਲਣਾ ਹੈ। ਅਸੀਂ ਅੱਜ- ਅੱਜ ਤੱਕ ਉਸ ਹਰੇ ਪੈਨ ਨੂੰ ਚਾਰ ਸਾਲ ਦੀ ਉਡੀਕ ਕਰ ਰਹੇ ਹਾਂ। ਸਾਡੇ ਨਾਲ ਪਹਿਲੇ ਨਾਲੋਂ ਵੀ ਵੱਧ ਸ਼ੋਸ਼ਣ ਵੱਧ ਗਿਆ ਹੈ। ਸਾਡੀਆਂ ਜਿੰਨੀਆਂ ਵੀ ਸਾਰੇ ਜਿਹੜੇ ਸਾਡੇ ਸੀਗੇ, ਸਾਡੀਆਂ ਮੰਗਾਂ ਸੀਗੀਆਂ, ਸਾਰੀਆਂ ਖੋਹ ਲਈਆਂ ਗਈਆਂ ਹੈ। ਸਾਨੂੰ ਅੱਜ ਧਰਨਿਆਂ ਲਈ ਦੁਬਾਰਾ ਮਜਬੂਰ ਕਰ ਦਿੱਤਾ ਗਿਆ ਹੈ। ਜਿਹੜੇ ਇਹਨਾਂ ਨੇ ਨਵੇਂ ਐਕਟ ਬਣਾਏ ਹੈ ਕਿ ਲੇਬਰ ਕੋਡ ਦੇ ਵਿੱਚ ਇਹਨਾਂ ਨੇ ਸਰਕਾਰੀ ਸੰਸਥਾਵਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ, ਤੇ ਜਿਹੜੀਆਂ ਸਰਕਾਰੀ ਸੰਸਥਾਵਾਂ ਹੈ ਇਹਨਾਂ ਦਾ ਨਿੱਜੀਕਰਨ ਕਰਕੇ ਆਉਣ ਵਾਲੇ ਯੁਵਾ ਪੀੜ੍ਹੀਆਂ ਨੂੰ ਸਰਕਾਰੀ ਰੋਜ਼ਗਾਰ ਤੋਂ ਨਿਹੱਥੇ ਕਰ ਦਿੱਤਾ ਹੈ।
ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਸਾਡਾ ਧਰਨਾ ਤਿੱਖਾ ਮੋਰਚਾ ਲਏਗਾ।
ਅੱਛਾ, ਜਿਹੜਾ ਮੋਰਚਾ ਅੱਜ ਲਾਇਆ ਤੁਸੀਂ, ਕੀ ਮਕਸਦ ਸੀ ਇਹਦਾ?
ਸਾਡੇ ਇਸ ਮੋਰਚੇ ਦਾ ਮਕਸਦ ਇਹ ਸੀਗਾ ਕਿ ਸਾਡੇ ਜਿਹੜੇ ਬੰਦੇ ਕਾਫੀ ਸਮੇਂ ਤੋਂ ਨਿਗੁਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਸਰਕਾਰ ਇਹ ਪੱਕਾ ਰੁਜ਼ਗਾਰ ਦਿਵਾਵੇ ਤੇ ਉਹਨਾਂ ਦੇ ਜਿਹੜਾ ਰੁਜ਼ਗਾਰ ਆ ਉਹਨੂੰ ਪੱਕਾ ਕੀਤਾ ਜਾਵੇ। ਇਹੀ ਮੇਨ ਮਕਸਦ ਸੀਗਾ, ਜਿਹੜਾ ਕਿ ਇਹ ਸਰਕਾਰ ਚਾਰ ਸਾਲ ਹੋਣ ਦੇ ਬਾਵਜੂਦ ਵੀ ਆਪਣੇ ਇਸ ਕੀਤੇ ਹੋਏ ਵਾਅਦੇ ਤੋਂ ਭੱਜ ਰਹੀ ਆ।
ਸਰ, ਜਿਹੜੀ ਅਹ, ਸਕੀਮਾਂ ਰੱਖੀਆਂ ਕਿਸ ਵਾਸਤੇ ਰੱਖੀਆਂ ਨੇ ਇਹਨਾਂ ਨੇ, ਅਹ, ਹੋਰ ਜਿਹੜੀ ਪਾਲਿਸੀ ਕੱਢੀ ਹੈ?
ਤੇ ਇਹ ਬਾਕੀ ਜਿਹੜੀਆਂ ਪੋਸਟਾਂ ਉਹਨਾਂ ਨੂੰ ਤਾਂ ਰੂਟੀਨ ਦੇ ਵਿੱਚ ਇਹ ਕਰ ਰਹੇ ਆ, ਪਰ ਜਿਹੜਾ ਕੱਚੇ ਮੁਲਾਜ਼ਮਾਂ ਦਾ ਇਹਨਾਂ ਵੱਲ ਕੋਈ ਧਿਆਨ ਨਹੀਂ ਜਾ ਰਿਹਾ ਸਰਕਾਰ ਦਾ। ਸੋ ਸਾਡੀ ਇਹੀ ਮੰਗ ਆ ਕਿ ਕੱਚੇ ਜਿੰਨੇ ਵਰਕਰ ਆ ਉਹਨਾਂ ਦਾ ਰੁਜ਼ਗਾਰ ਪੱਕਾ ਕੀਤਾ ਜਾਵੇ, ਤਾਂ ਜੋ ਇਹ ਆਪਣੀਆਂ ਨਿਗੂਣੀਆਂ ਤਨਖਾਹਾਂ, ਜਿਨ੍ਹਾਂ ਦੇ ਨਾਲ ਇੱਕ ਕਿਸੇ ਵੀ ਬੰਦੇ ਦਾ ਗੁਜ਼ਾਰਾ ਨਹੀਂ ਹੋ ਰਿਹਾ, ਉਹਨਾਂ ਵੱਲ ਧਿਆਨ ਦਿੱਤਾ ਜਾਵੇ ਤੇ ਉਹਨਾਂ ਦੀ ਤਨਖਾਹਾਂ ਵਧਾਈਆਂ ਜਾਣ ਤੇ ਰੁਜ਼ਗਾਰ ਨੂੰ ਪੱਕਾ ਕੀਤਾ ਜਾਵੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਆਉਣ ਦਾ ਇੱਥੇ ਧੰਨਵਾਦ ਕਰਦਾ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਆਪਣੇ ਕੀ ਕਹਿੰਦੇ ਧੰਨਵਾਦ ਆ ਵੀ ਜਿਹੜੇ ਵੀ ਸਾਰੇ ਆਪਣੇ ਮੇਰੇ ਵੀਰ ਜਿੰਨੇ ਵੀ ਇੱਥੇ ਅਲੱਗ-ਅਲੱਗ ਮਹਿਕਮਿਆਂ ਤੋਂ ਇਕੱਠੇ ਹੋਏ ਨੇ ਤੇ ਆਪਣੇ ਇਸ ਸੰਘਰਸ਼ ਨੂੰ ਅੱਗੇ ਵਧਾ ਰਹੇ ਨੇ, ਕਿਉਂਕਿ ਜਿਹੜੀ ਪੰਜ ਸਾਲਾਂ ਤੋਂ ਪਿੱਛੇ ਜਿਹੜੀ ਆਪਣੀ ਜਿਹੜੀ ਹੁਣ ਦੇ ਮੌਕੇ ਦੀ ਸਰਕਾਰ ਹੈ, ਇਹ ਆਪਣੇ ਇਹਨਾਂ ਦੋਵਾਂ ਤਿੰਨਾਂ ਸਾਲਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਬੰਦੇ ਮਾਰੂ ਸਕੀਮਾਂ ਲੈ ਕੇ ਆ ਰਹੀ ਆ, ਆਪਣੇ ਅਲੱਗ-ਅਲੱਗ ਤਰ੍ਹਾਂ ਦੇ ਹਰ ਇੱਕ ਮਹਿਕਮੇ ਨੂੰ ਪ੍ਰਾਈਵੇਟ ਕਰਨ ਦਾ ਜਿਹੜਾ ਇਹਨਾਂ ਨੇ ਆਪਣਾ ਇੱਕ ਸਿੱਟਾ ਕੱਢਿਆ ਹੈ, ਜਿਹਦੇ ਕਰਕੇ ਹਰ ਇੱਕ ਘਰ ਪਰਿਵਾਰ ਨੂੰ, ਹਰ ਇੱਕ ਜਿੰਨੇ ਵੀ ਆਪਣੇ ਮਹਿਕਮੇ ਦੇ ਦੌਰਾਨ ਕੰਮ ਕਰ ਰਹੇ ਵਰਕਰ ਨੇ, ਕੱਚੇ ਮੁਲਾਜ਼ਮ ਨੇ, ਤੇ ਚਾਹੇ ਠੇਕੇਦਾਰ ਦੌਰਾਨ ਚਾਹੇ ਕੰਮ ਕਰ ਰਹੇ ਨੇ, ਉਹਨਾਂ ਨੂੰ ਹਰ ਇੱਕ ਬੰਦੇ ਨੂੰ ਉਹਨਾਂ ਦੇ ਆਪਣੇ ਔਰ ਆਪਣੇ ਘਰ ਪਰਿਵਾਰ ਦੇ ਲਈ ਹਰ ਇੱਕ ਤਰ੍ਹਾਂ ਦੀਆਂ ਮਜਬੂਰੀਆਂ ਕਹਿ ਲਓ, ਹਰ ਇੱਕ ਤਰ੍ਹਾਂ ਦੇ ਦੁੱਖ ਸੰਤਾਪ ਆਪਣੇ ਪਿੰਡੇ ਤੇ ਹੰਢਾ ਰਹੇ ਨੇ। ਔਰ ਸਭ ਤੋਂ ਮੇਨ ਗੱਲ ਇਹ ਹੈ ਕਿ ਸਾਡੇ ਘਰ ਪਰਿਵਾਰ ਸਾਡੀਆਂ ਇਹਨਾਂ ਉਮੀਦਾਂ ਕਰਕੇ ਤੇ ਆਪਾਂ ਉਹਨਾਂ ਦੀਆਂ ਉਮੀਦਾਂ ਕਰਕੇ ਇਸ ਕੰਮ ਨੂੰ ਮਤਲਬ ਕਿ ਆਪਣੇ ਰੁਜ਼ਗਾਰ ਨੂੰ ਪੱਕਾ ਕਰਨਾ ਚਾਹੁੰਦੇ ਹਾਂ, ਉਹ ਵੀ ਇਹੀ ਚਾਹੁੰਦੇ ਨੇ। ਔਰ ਸਭ ਤੋਂ ਵੱਡੀ ਤਪੱਸਿਆ ਸਾਡੇ ਘਰ ਪਰਿਵਾਰ ਦੀ ਹੈ, ਜਿਹੜੇ ਕਿ ਸਭ ਤੋਂ ਸਾਡੇ ਤੋਂ ਪਹਿਲਾਂ ਉੱਠਦੇ ਨੇ, ਸਵੇਰੇ ਤੜਕੇ ਸਾਨੂੰ ਡਿਊਟੀਆਂ ਤੇ ਜਾਣ ਲਈ ਰੋਟੀ ਪਾਣੀ ਦਾ ਬੰਦੋਬਸਤ ਕਰਦੇ ਨੇ, ਤਾਂ ਜੋ ਆਪਾਂ ਇੱਥੇ ਆ ਕੇ ਆਪਣੀਆਂ ਡਿਊਟੀਆਂ ਨਿਭਾ ਰਹੇ ਹਾਂ। ਪਰ ਪਿਛਲੇ ਸਮੇਂ ਤੋਂ ਕੋਈ ਤਿੰਨ ਸਾਲ ਤੋਂ, ਕੋਈ ਪੰਜ ਸਾਲ ਤੋਂ, ਕੋਈ ਨੌ, ਦਸ, ਗਿਆਰਾਂ, ਬਾਰਾਂ ਇੱਦਾਂ ਕਰਕੇ ਸਾਰੇ ਵਰਕਰ ਆਪਣੀ ਇਹਨਾਂ ਨੂੰ ਅੱਧੇ ਤੋਂ ਵੱਧ ਜ਼ਿੰਦਗੀ ਦੇ ਚੁੱਕੇ ਨੇ, ਜਦ ਕਿ ਇਹਨਾਂ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਫਰਕ ਨਹੀਂ ਪਿਆ। ਕਈ ਤਰ੍ਹਾਂ ਦੀਆਂ ਇਹਨਾਂ ਨੇ ਮੀਟਿੰਗਾਂ ਦਿੱਤੀਆਂ, ਕਈ ਤਰ੍ਹਾਂ ਦੇ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ, ਹਰੇ ਪੈਨ ਤੱਕ ਦੇ ਵਾਅਦੇ ਕੀਤੇ ਵੀ ਜਦੋਂ ਵੀ ਸਾਡੀ ਸਰਕਾਰ ਆਪਣੇ ਇਸ ਪੰਜਾਬ ਵਿੱਚ ਆਈ ਤੇ ਸਭ ਤੋਂ ਪਹਿਲਾਂ ਹਰਾ ਪੈਨ ਜਿਹੜਾ ਹੈਗਾ ਆ ਉਹ ਕੱਚੇ ਮੁਲਾਜ਼ਮਾਂ ਦੇ ਲਈ ਉੱਠੇਗਾ।
ਨਾ ਤੇ ਉਹ ਸਾਨੂੰ ਕੱਚਾ ਕੱਚੇ ਮੁਲਾਜ਼ਮ ਪੱਕੇ ਹੋਏ ਦਿਖੇ ਆ, ਤੇ ਨਾ ਹੀ ਸਾਨੂੰ ਉਹ ਹਰਾ ਪੈਨ ਦਿਖਿਆ, ਤੇ ਨਾ ਹੀ ਸਾਨੂੰ ਉਹ ਭਗਵੰਤ ਮਾਨ ਜੀ ਦੀ ਜੋ ਉਸ ਟਾਈਮ ਸਪੀਚ ਸੀਗੀ ਉਹ ਦਿਖੀ ਹੈ। ਔਰ ਸਾਨੂੰ ਹੁਣ ਤੱਕ ਇਹ ਸਰਕਾਰਾਂ ਨੂੰ ਆਪਣੀ ਸੇਵਾ ਕੰਮਕਾਰ ਕਰਦੇ ਹੋਏ, ਨਿਭਾਉਂਦੇ ਹੋਏ ਸਭ ਕੁਝ ਇਹ ਪਤਾ ਲੱਗ ਚੁੱਕਾ ਹੈ ਕਿ ਇਹ ਸਰਕਾਰ ਸਿਰਫ ਸਾਨੂੰ ਲਾਰੇ ਲਾ ਸਕਦੀ ਹੈ, ਸਾਨੂੰ ਕੁਝ ਦੇ ਨਹੀਂ ਸਕਦੀ। ਜੋ ਸਾਨੂੰ ਆਪਣਾ ਰੁਜ਼ਗਾਰ ਪੱਕਾ ਕਰਨਾ ਹੈ, ਆਪਣੀ ਉਮੀਦ, ਆਪਣੇ ਮਾਂ ਪਿਓ ਦੀ, ਆਪਣੇ ਘਰ ਪਰਿਵਾਰ ਦੀ, ਆਪਣੇ ਬੱਚਿਆਂ ਦੀ ਉਮੀਦ ਨੂੰ ਜੇ ਪੱਕਾ ਕਰਨਾ ਹੈ, ਉਹਨਾਂ ਦੇ ਲਈ ਜੇ ਕੁਝ ਆਪਣੀ ਜ਼ਿੰਦਗੀ ਦੇ ਆਪਣੇ ਫਿਊਚਰ ਲਈ ਤੇ ਅੱਗੇ ਆਉਣ ਵਾਲੀ ਜਨਰੇਸ਼ਨ ਲਈ ਜੇ ਸਾਨੂੰ ਕੁਝ ਕਰਨਾ ਹੈ, ਤਾਂ ਸਾਨੂੰ ਇਕੱਠੇ ਹੋ ਕੇ ਇਹ ਸੰਘਰਸ਼ ਮੋਰਚਾ ਤੇ ਆਪਣੇ ਸੰਘਰਸ਼ ਨੂੰ ਅੱਗੇ ਵਧਾਉਣ ਲਈ ਇਸ ਸੰਘਰਸ਼ ਨੂੰ ਸਫਲ ਕਰਨਾ ਪੈਣਾ ਹੈ ਤੇ ਸਰਕਾਰ ਨੂੰ ਦੱਸਣਾ ਪੈਣਾ ਹੈ ਕਿ ਜੋ ਤੁਸੀਂ ਨੀਤੀਆਂ ਲਿਆ ਰਹੇ ਹੋ ਪੰਜਾਬ ਦੇ ਵਿੱਚ, ਇਹ ਕਿਸੇ ਦੇ ਵੀ ਲਈ ਮਤਲਬ ਕਿ ਕਿਸੇ ਸੁਵਿਧਾ ਦੌਰਾਨ ਚਾਹੇ ਕਹਿ ਲਓ ਜਾਂ ਕਿਸੇ ਉਹਨਾਂ ਦੇ ਆਪਣੇ ਘਰ ਪਰਿਵਾਰ ਨੂੰ ਚਲਾਉਣ ਦੇ ਲਈ ਠੀਕ ਨਹੀਂ ਨੇ। ਜੇ ਕਰ ਸਰਕਾਰ ਇਦਾਂ ਹੀ ਸਾਡੇ ਨਾਲ ਕੁਝ ਕਰਦੀ ਰਹੀ, ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਮੀਟਿੰਗਾਂ ਤੇ ਮੀਟਿੰਗਾਂ, ਲਾਰਿਆਂ ਤੇ ਲਾਰੇ ਲਾਉਂਦੀ ਰਹੀ, ਤਾਂ ਸਾਨੂੰ ਇਹ ਮੋਰਚਾ ਅੱਗੇ ਵਧਾ ਕੇ ਉਹਨਾਂ ਨੂੰ ਦੱਸਣਾ ਪੈਣਾ ਵੀ ਜੋ ਸਾਡੇ ਬਣਦੇ ਹੱਕ ਹੈਗੇ ਆ ਉਹ ਸਾਨੂੰ ਤੁਹਾਡੇ ਤੋਂ ਲੈਣੇ ਆਉਂਦੇ ਨੇ, ਕਿਉਂਕਿ ਆਪਾਂ ਇਕੱਲੇ ਨਹੀਂ, ਸਾਡੇ ਪਿੱਛੇ ਸਾਡੇ ਪਰਿਵਾਰ, ਸਾਡੇ ਬੱਚੇ ਤੇ ਸਾਡੇ ਆਉਣ ਵਾਲੀ ਨਵੀਂ ਜਿਹੜੀ ਜਨਰੇਸ਼ਨ ਆ, ਉਹਨਾਂ ਲਈ ਇਹ ਸੰਘਰਸ਼ ਮੋਰਚਾ ਆਪਾਂ ਅੱਜ ਜਿਹੜਾ ਹੈਗਾ ਆ ਕੱਢਿਆ ਹੈ। ਤੇ ਸੋ ਆਪਾਂ ਇਹੀ ਉਮੀਦ ਕਰਦੇ ਹਾਂ ਵੀ ਸਰਕਾਰ ਸਾਡੀਆਂ ਮੰਗਾਂ ਨੂੰ ਮੰਨੇਗੀ ਤੇ ਸਾਡੇ ਆਉਣ ਵਾਲੇ ਫਿਊਚਰ ਨੂੰ, ਆਉਣ ਵਾਲੇ ਬੱਚਿਆਂ ਦੀ ਜਿਹੜੇ ਜਨਰੇਸ਼ਨ ਆ ਉਹਨਾਂ ਦੇ ਲਈ, ਉਹਨਾਂ ਦੀ ਮਤਲਬ ਕਿ ਜੋਬ ਸਿਕਿਉਰਿਟੀ ਦੇ ਲਈ ਕੁਝ ਨਾ ਕੁਝ ਕਰੇਗੀ।